ਮਾਫ ਕਰ ਦਿਓ ਸਰ ਮੈਨੂੰ, ਅੱਗੇ ਤੋਂ ਇਹ ਕੰਮ ਨਹੀਂ ਕਰਦੀ।
ਪਹਿਲਾਂ ਮੇਰੀ ਗੱਲ ਮੇਰੀ ਆ ਦੋਸਤੋ, ਆ ਜਨਾਨੀ ਹੈ ਜਿਹੜੀ ਇਹ ਫੜੀ ਗਈ ਹੈ ਬਾਈ ਜੀ।
ਮਾਫ ਕਰ ਦਿਓ ਜੀ। ਨਹੀਂ ਜੀ, ਮੈਂ ਮਾਫ ਮੰਗੀ, ਮਾਫ ਕਰ ਦਿਓ ਸਰ।
ਇਹ ਚੁੱਪ ਕਰ ਜਾ, ਚੁੱਪ ਕਰ।
ਵੀਡੀਓ ਨਾ ਬਣਾਓ ਜੀ, ਡੰਡਾ ਥੱਲੇ ਕਰੋ ਜੀ।
ਇਹ ਇਹ- ਇਹ- ਇਹਦੀ ਵੀਡੀਓ ਬਣਾ, ਵੀਡੀਓ ਬਣਾ। ਇਹ ਬਾਈ ਜੀ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਲੋਕਾਂ ਨੂੰ ਕਿਵੇਂ ਲੁੱਟਦੀ ਸੀ। ਇਹ ਇੱਥੇ ਅੱਜ ਆਈ ਸੀ ਤੇ ਇਹਨੇ ਬਾਈ ਮਾਤਾ ਨੂੰ ਦਵਾਈ ਸੰਘਾ ਕੇ ਉਹਦੇ ਕਾਂਟੇ ਲਾਹ ਲਏ ਸੀਗੇ, ਠੀਕ ਹੈ। ਤੇ ਇਹਨੇ ਬਾਈ ਬਹੁਤ ਇਹ ਤੋਂ ਪਹਿਲਾਂ ਲੁੱਟਾਂ ਖੋਹਾਂ ਕੀਤੀਆਂ ਤੇ ਇਹਦੇ ਹੁਣ ਡੰਡਾ ਫਿਰੂਗਾ ਤੇ ਇਹਦੀ ਵੀਡੀਓ ਅਸੀਂ ਬਣਾ ਰਹੇ ਹਾਂ।
ਬਾਈ ਮੈਂ ਮਾਫੀ ਮੰਗੀ ਜਾਂਦੀ ਹਾਂ।
ਬਾਈ ਕੋਈ ਮਾਫੀ ਨਹੀਂ। ਤੂੰ ਮੈਨੂੰ ਇਹ ਦੱਸ ਵੀ ਤੂੰ ਇਹ ਕੰਮ ਕੀਤਾ ਕਿਉਂ? ਤੂੰ ਇਹ ਕੰਮ ਕੀਤਾ ਕਿਉਂ? ਤੂੰ ਤੈਨੂੰ ਦੱਸ ਵੀ ਤੈਨੂੰ ਇਹ ਬੰਦੇ ਕਿਹਨੇ ਭੇਜਿਆ ਤੈਨੂੰ ਇਹ ਕੰਮ ਵਾਸਤੇ? ਤੈਨੂੰ ਹੋਰ ਤੈਨੂੰ ਹੋਰ ਤੈਨੂੰ ਕੋਈ ਕੰਮ ਨਹੀਂ ਦੇਇਆ?
ਮੇਰੇ ਘਰ ਦੀਆਂ ਮਜਬੂਰੀਆਂ ਸੀ ਜੀ, ਮੈਂ ਆਪਦੇ ਬੱਚੇ ਬੱਚੇ ਪਾਲਣ ਵਾਸਤੇ।
ਬਾਈ ਇਹ ਇਹ ਕਿਹਦੀ ਮਜਬੂਰੀ ਹੈ? ਇਹ ਇਹ ਮਜਬੂਰੀ ਇਹ ਮਜਬੂਰੀ ਕਦੀ ਹੈ?
ਮਾਰੋ ਨਾ ਭਰਾ ਜੀ, ਬਸ ਮਾਫ ਕਰ ਦਿਓ।
ਇਹ ਮਜਬੂਰੀ ਹੈ ਕਦੀ?
ਮੈਂ ਮਾਫੀ ਮੰਗੀ ਜਾਂਦੀ ਹਾਂ ਜੀ, ਅੱਗੇ ਤੋਂ ਇਹ ਕੰਮ ਨਹੀਂ ਕਰਦੀ।
ਭਾਈ ਦੋਸਤੋ, ਇਹ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਲੋਕਾਂ ਨੂੰ ਲੁੱਟਦੇ ਆ, ਠੱਗਦੇ ਆ। ਪੂਰੀ ਵੀਡੀਓ ਦੇਖਿਓ, ਪੂਰੀ ਵੀਡੀਓ ਤੁਹਾਨੂੰ ਸੱਚ ਦੱਸਾਂ ਕੀ ਹੈ। ਇਹਨੇ ਤੋਂ ਪਹਿਲਾਂ ਜਵਾਕਾਂ ਦੇ ਕਿਡਨੀਆਂ, ਗੁਰਦੇ, ਪਤਾ ਨਹੀਂ ਕਿੰਨੇ ਕੀ ਕੁਛ ਕਰ ਕੱਢ ਕੇ ਵਿੱਚ ਸਕੂਲ ਜਾਂਦੇ ਜਵਾਕਾਂ ਨੂੰ ਚੱਕ ਕੇ ਕਿਡਨੈਪ ਕਰਦੇ ਆ। ਪੂਰੀ ਵੀਡੀਓ ਤੁਹਾਨੂੰ ਸੱਚ ਦੱਸਾਂਗੇ, ਜੁੜੇ ਰਹੋ। ਲੋ ਵੀ ਦੋਸਤੋ, ਇਹ ਜਿਹੜੀ ਕੁੜੀ ਹੈ ਫੜੀ ਗਈ ਹੈ ਬਾਈ, ਠੀਕ ਹੈ। ਇਹ ਕੀ ਕਰਦੀ ਸੀਗੀ, ਇਹ ਤੁਹਾਨੂੰ ਕੱਲੀ ਕੱਲੀ ਗੱਲ ਦੱਸੂਗੀ। ਇਹਨੇ ਲੋਕਾਂ ਦੇ ਘਰਾਂ 'ਚ ਵੜ ਕੇ ਕਿਵੇਂ ਠੱਗੀਆਂ ਮਾਰੀਆਂ। ਤੇ ਇਹ ਬਾਈ ਕੁੜੀ ਅਸੀਂ ਮਤਲਬ ਫੜ ਕੇ ਕਿਰਾ ਅਸੀਂ ਆਪਣੇ ਇੱਥੇ ਜਿਹੜਾ ਤੁਸੀਂ ਦ- ਦੇਖ ਰਹੇ ਹੋ ਇੱਥੇ ਬੰਨੀ ਹੋਈ ਹੈ, ਤੁਹਾਨੂੰ ਪੂਰਾ ਐਡਰੈਸ ਦੱਸਾਂਗੇ। ਕਿਸੇ ਨਾਲ ਕੋਈ ਠੱਗੀ ਠੋਰੀ ਵੱਜਦੀ ਹੈ, ਇਹ ਕੁੜੀ ਦੀ ਅਸੀਂ ਤੁਹਾਨੂੰ ਫੋਟੋ ਵੀ ਦਿਖਾਵਾਂਗੇ ਕੀ ਕੰਮ ਕਰਦੀ ਹੈ। ਬਾਈ ਇਹਦੇ ਨਾਲ ਕਲੋਜ਼ ਕਰੋ। ਹਾਂ ਦੱਸੋ ਬਾਈ, ਤੁਸੀਂ ਕਿਵੇਂ ਲੋਕਾਂ ਨੂੰ ਕਿਵੇਂ ਠ- ਕਿਵੇਂ ਠੱਗੀਆਂ ਦੇ ਵਿੱਚ ਫਸਾਉਂਦੇ ਹੋ? ਜਿਹੜੀਆਂ ਔਰਤਾਂ ਹੈ, ਘਰੇ ਕਿਵੇਂ ਵੜਦੇ ਹੋ? ਸੱਚੀ ਸੱਚੀ ਗੱਲ ਦੱਸ ਦਿਓ। ਅਸੀਂ ਅਸੀਂ ਨਾ ਪੁਲਿਸ ਨੂੰ ਅਜੇ ਤੱਕ ਕੋਈ ਫੋਨ ਲਾਇਆ। ਤੁਹਾਡੀ ਅਸੀਂ ਵੀਡੀਓ ਬਣਾ ਰਹੇ ਹਾਂ, ਵੀਡੀਓ ਬਣਾ ਬਾਈ, ਠੀਕ ਹੈ। ਇੱਧਰ ਦੇਖ, ਵੀਡੀਓ ਬਣਾ ਪੂਰੀ। ਨਹੀਂ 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 ਨਹੀਂ, ਵੀਡੀਓ ਤਾਂ ਬਣੂਗੀ ਬਾਈ, ਵੀਡੀਓ ਤਾਂ ਬਣ ਬਣੂਗੀ।
ਵੀਡੀਓ ਬੰਦ ਕਰਾ ਦਿਓ ਜੀ।
ਵੀਡੀਓ ਤਾਂ ਵੇਖ, ਜੇ ਤੁਸੀਂ ਸਾਨੂੰ ਸੱਚ ਦੱਸ ਦੋਗੇ, ਅਸੀਂ ਤੁਹਾਡੀ ਵੀਡੀਓ ਵਾਇਰਲ ਨਹੀਂ ਕਰਦੇ। ਨਹੀਂ ਤੁਹਾਡੀ ਅਸੀਂ ਵੀਡੀਓ ਵਾਇਰਲ ਕਰ ਦਾਂਗੇ। ਸਾਨੂੰ ਸੱਚ ਸੱਚ ਦੱਸੋ ਵੀ ਲੋਕਾਂ ਨੂੰ ਤੁਸੀਂ ਕਿਵੇਂ ਬੁੱਧੂ ਬਣਾਉਂਦੇ ਹੋ, ਠੀਕ ਹੈ। ਤੇ ਤੁਸੀਂ ਪਾ ਸਕਦੇ ਹੋ ਜੀ, ਤੁਹਾਡੀ ਵੀਡੀਓ ਵੀ ਆ ਗਈ, ਸਾਡੇ ਕੈਮਰੇ ਲੱਗੇ ਹੋਏ ਉਹਦੇ ਤੇ, ਕੈਮਰੇ ਦੇ ਵਿੱਚ ਵੀ ਆ ਗਏ। ਸਾਨੂੰ ਸੱਚ ਦੱਸ ਦਿਓ ਵੀ ਲੋਕਾਂ ਨੂੰ, ਬੁੜੀਆਂ ਨੂੰ ਕਿਵੇਂ ਮਤਲਬ ਤੁਸੀਂ ਲੁੱਟਿਆ ਹੈ, ਕਿੰਨਾ ਪੈਸਾ, ਕੀ ਤੁਹਾਡਾ, ਕਿੱਡੀ ਤੁਹਾਡੀ ਟੀਮ ਹੈ। ਸਾਨੂੰ ਸੱਚੀ ਸੱਚੀ ਗੱਲ ਦੱਸੋ ਬਈ। ਇਹ ਬਣਾ ਵੀਡੀਓ ਬਈ, ਬੋਲੋ ਬੋਲੋ ਬਈ।
ਵੀਡੀਓ ਵੀਡੀਓ ਨਾ ਬਣਾਓ ਜੀ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦੀ ਹਾਂ ਸੱਚ ਸੱਚ।
ਹਾਂ,
ਵੀਡੀਓ ਨਾ ਬਣਾਓ ਜੀ।
ਨਹੀਂ ਵੀਡੀਓ ਤਾਂ ਬਾਈ ਬਣੂਗੀ। ਵੀਡੀਓ ਤਾਂ ਹੁਣ ਦੇਖ, ਅਸੀਂ ਜੇ ਤੂੰ ਕੱਲ ਮੁੱਕਰਦੀ ਹੈ, ਅਸੀਂ ਵੀਡੀਓ ਦਿਖਾ ਸਕਦੇ ਹਾਂ। ਪਹਿਲਾਂ ਤੂੰ ਇਹ ਦੱਸ ਵੀ ਤੇਰਾ ਏਰੀਆ ਕਿਹੜਾ ਹੈ, ਕਿੱਥੋਂ ਆਈ ਹੈ, ਇਹ ਕੀ ਕੰਮ ਕਰਦੀ ਹੈ, ਕਿਵੇਂ ਤੂੰ ਔਰਤਾਂ ਨੂੰ ਲੁੱਟਦੀ ਹੈ ਤੇ ਤੇਰਾ ਇਹ ਧੰਦਾ ਕਿਵੇਂ ਬਣਿਆ, ਸਾਨੂੰ ਇਹ ਦੱਸ ਪਹਿਲਾਂ ਵੀ ਤੂੰ ਕਿਹੜਾ ਏਰੀਆ ਤੇਰਾ।
ਮੈਂ ਤਾਂ ਬਠਿੰਡੇ ਤੋਂ ਆਈ।
ਨਹੀਂ ਬਠਿੰਡੇ ਤੋਂ ਬਾਈ, ਬਠਿੰਡੇ ਤੋਂ ਫਿਰ ਤੂੰ ਲੋਕਾਂ ਦੇ ਘਰਾਂ 'ਚ ਵੜ ਕੇ ਲੈ, ਜੇ ਹੁਣ ਅਸੀਂ ਨਾ ਟਾਈਮ ਤੇ ਆਉਂਦੇ ਤਾਂ ਜਿਹੜੀ ਸਾਡੀ ਮਾਤਾ ਸੀ, ਮਾਤਾ ਦਾ ਤੂੰ ਨੱਕ ਸੰਘਾ ਕੇ ਸਾਰਾ ਕੁਝ ਲੁੱਟ ਲੈਣਾ ਸੀਗਾ। ਅਸੀਂ ਟਾਈਮ ਤੇ ਆ ਗਏ, ਸਾਨੂੰ ਪਤਾ ਲੱਗ ਗਿਆ, ਕਿਉਂਕਿ ਮੇਰੇ ਫੋਨ 'ਚ ਕੈਮਰੇ ਚੱਲਦੇ ਆ ਦੋਸਤੋ। ਕੈਮਰੇ
ਇਹ ਬੇਬੇ ਤੋਂ ਤਾਂ ਮੈਂ ਪਾਣੀ ਮੰਗਿਆ ਸੀ ਜੀ ਪਹਿਲਾਂ ਆ ਕੇ।
ਨਹੀਂ ਜੇ ਪਾਣੀ ਮੰਗਿਆ ਸੀ ਤੇ ਪਾਣੀ ਤੁਸੀਂ ਇਹ ਥੋੜੀ ਹੈ ਵੀ ਅਹ, ਬੇਬੇ ਤੋਂ ਪਾਣੀ ਮੰਗਿਆ ਤੇ ਬੇਬੇ ਨੂੰ ਤੁਸੀਂ ਅਹ, ਦਵਾਈ ਸੰਘਾਉਣੀ ਹੈਗੀ।
ਮੈਂ ਤਾਂ ਉਹਦੇ ਕੰਨਾਂ 'ਚ ਰਿੰਗ ਪਾਏ ਦੇਖ ਕੇ ਬੇਈਮਾਨ ਹੋ ਗਈ ਜੀ। ਮੈਂ ਉਹਨੂੰ ਰੁਮਾਲ ਸੰਘਾ ਕੇ ਉਹਦੇ ਰਿੰਗ ਲਾ ਲਏ ਜੀ।
ਹਾਂ, ਅੱਛਾ, ਤੇ ਅਹ, ਕਿਉਂ ਕਿਉਂ ਸੰਘਾਏ ਬਾਈ ਰੁਮਾਲ?
ਉਹਦੇ ਦਵਾਈ ਲੱਗੀ ਹੋਈ ਸੀ ਜੀ ਬੇਹੋਸ਼ ਵਾਲੀ।
ਅੱਛਾ, ਠੀਕ ਹੈ।
ਹਾਂਜੀ।
ਦੋਸਤੋ, ਆਹ ਦੇਖੋ ਜੀ, ਇਹ ਕਹਿੰਦੇ ਆ ਨਾ ਵੀ ਜਿਹੜੇ ਜਿਹੜੇ ਇਹ ਚੋਰ ਹੁੰਦੇ ਆ, ਚੋਰ ਚਪਟੇ, ਇਹ ਹੁੰਦੇ ਆ ਡੰਡੇ ਦੇ ਪੀਰ। ਡੰਡੇ ਤੋਂ ਬਿਨਾਂ ਤੁਹਾਨੂੰ ਸੱਚੀ ਗੱਲ ਨਹੀਂ ਦੱਸਣੀ ਇਹਨੇ, ਜਿੰਨਾ ਚਿਰ ਡੰਡਾ ਨਹੀਂ ਫਿਰਦਾ ਇਹਦੇ। ਦੱਸ ਬਾਈ, ਹੁਣ ਆਹ ਡੰਡਾ ਇਦੋਂ ਪਹਿਲਾਂ ਤੇਰੇ ਪੈ ਜਾਣ, ਸਾਨੂੰ ਸੱਚੀ ਸੱਚੀ ਗੱਲ ਦੱਸ ਦੇ ਵੀ ਤੇਰੇ ਨਾਲ ਕਿੰਨੇ ਬੰਦੇ ਜੁੜੇ ਹੋਏ ਆ।
ਡੰਡਾ ਰੱਖ ਦੋ ਬਾਈ ਜੀ, ਮੈਂ ਦੱਸਦੀ ਹਾਂ ਸਾਰਾ ਕੁਝ ਦੱਸਦੀ।
ਹਾਂ ਦੱਸ, ਕੈਮਰੇ ਕੋਲ ਦੱਸ ਵੀ ਕਿੰਨੇ ਬੰਦੇ ਤੇਰੇ ਨਾਲ।
ਅਸੀਂ ਤਾਂ ਪੰਦਰਾਂ ਵੀਹ ਲੇਡੀਜ਼ ਆ, ਸਾਨੂੰ ਛੱਡਿਆ ਹੋਇਆ ਜੀ।
ਕੱਲੀ ਲੇਡੀਜ਼ ਦਾ ਹੀ ਨਹੀਂ ਬਾਈ, ਨਾਲ ਬੰਦੇ ਵੀ ਆ।
ਹਾਂਜੀ, ਹੈਗੇ ਨੇ ਜਿਹੜੇ ਸਾਨੂੰ ਭੇਜਦੇ ਆ, ਸਾਨੂੰ ਤਾਂ ਦਿਹਾੜੀ ਦਿੰਦੇ ਆ ਜੀ ਸਾਰਾ ਸੋਨਾ।
ਦਿਹਾੜੀ ਤੈਨੂੰ ਕਿੰਨੀ ਦਿਹਾੜੀ ਦਿੰਦੇ ਆ?
ਪੰਜ ਸੌ ਜੀ।
ਪੰਜ ਸੌ ਰੁਪਏ ਦਿਹਾੜੀ।
ਹਾਂਜੀ।
ਲਓ ਵੀ ਦੋਸਤੋ, ਪੰਜ ਸੌ ਦਿਹਾੜੀ ਪਿੱਛੇ ਜੀ ਇਹ ਲੋਕਾਂ ਦੇ ਜਵਾਕ ਵੀ ਚੱਕਦੀ ਹੈ, ਠੀਕ ਹੈ, ਲੋਕਾਂ ਦੀਆਂ ਬੁੜੀਆਂ ਦੇ ਕੰਨਾਂ ਤੋਂ ਕਾਂਟੇ ਵੀ ਲਾ ਕੇ ਲੈ ਕੇ ਜਾਂਦੀ ਹੈ। ਇਹੋ ਜਿਹੇ ਕੰਮ ਕਰਦੀ ਹੈ ਵੀ ਤੁਸੀਂ ਸੋਚ ਨਹੀਂ ਸਕਦੇ। ਕੀ ਕੀ ਕੰਮ ਕਰਦੇ ਹੋ ਵੀ ਦੱਸੋ ਤੁਹਾਨੂੰ ਕੈਮਰੇ 'ਚ, ਬੋਲੋ। ਤੁਹਾਡੇ ਨਾਲ ਤਾਂ ਖੜਨਾ ਵੀ ਖੜਨ ਵੀ ਸ਼ਰਮ ਆਉਂਦੀ ਹੈ।
ਜਿਵੇਂ ਕੋਈ
ਬੋਲੋ ਬੋਲੋ ਬੋਲੋ।
ਜਿਵੇਂ ਸਕੂਲ ਜਾਂਦਾ ਕੋਈ ਬੱਚਾ ਇਕੱਲਾ ਦੇਖ ਕੇ ਉਹਨੂੰ ਚੱਕ ਲੈਂਦੇ ਆ ਜੀ।
ਹਾਂ।
ਉਹਨੂੰ ਵੇਚ ਦਿੰਦੇ ਆ ਅੱਗੇ, ਉਹ ਆਪੇ ਕਿਡਨੀਆਂ ਕੁਡਨੀਆਂ ਕੱਢ ਕੇ ਵੇਚਦੇ ਆ ਜੀ ਉਹਦੀਆਂ।
ਹੂੰ
ਤੇ ਜਿਵੇਂ ਕੋਈ ਆ ਹੁਣ ਜਿਵੇਂ ਅਸੀਂ ਬੇਬੇ ਦੇ ਰਿੰਗ ਲਾਹੇ ਨੇਗੇ, ਪਾਣੀ ਪੂਣੀ ਦੇ ਬਹਾਨੇ ਕਿਸੇ ਦੇ ਘਰੇ ਵੜ ਜਾਂਦੇ ਆ ਜੀ।
ਹੂੰ
ਜਾਂ ਕੋਈ ਬਸ ਕਿਸੇ ਬੁੜੀ ਨੂੰ ਹੀ ਕਹਿ ਦਿੰਦੇ ਆ ਤੈਨੂੰ ਉੱਥੇ ਤੱਕ ਤਾਰ ਦਿੰਦੇ ਆ, ਸਕੂਟਰੀ ਆ ਜੀ ਸਾਡੇ ਕੋਲ, ਉਹਨੂੰ ਬਿਠਾ।
ਹੂੰ ਸਕੂਟਰੀ ਕਿ ਸਕੂਟਰੀ ਕਿਹਨੇ ਦਵਾਈ ਹੈ ਤੈਨੂੰ?
ਉਹ ਸਾਨੂੰ ਉਹਨਾਂ ਨੇ ਦਿੱਤੀ ਹੋਈ ਹੈ ਜੀ, ਜਿਹੜੇ ਭੇਜਦੇ ਨੇ ਸਾਨੂੰ ਦਿਹਾੜੀ ਤੇ।
ਅੱਛਾ, ਹੁਣ ਤੱਕ ਕਿੰਨੀਆਂ ਚੋਰੀਆਂ ਕਰ ਲਿਆ?
ਹਾਂਜੀ।
ਸੱਚੀ ਸੱਚੀ ਗੱਲ ਦੱਸੋ, ਇਹ ਤੋਂ ਬਾਅਦ ਤੁਹਾਡਾ ਡੰਡਾ ਫਿਰ ਜੇ।
ਬਹੁਤ ਜ਼ਿਆਦੇ ਅਣਗਿਣਤੀ ਭਰਾ ਜੀ।
ਕਿੰਨੀਆਂ ਗਿਣਤੀਆਂ, ਕਿੰਨੀ ਕਿੰਨੀਆਂ? ਪੰਜ ਹਜ਼ਾਰ, ਪੰਜ ਸੌ, ਦਸ ਹਜ਼ਾਰ, ਕਿੰਨੀਆਂ ਕਿੰਨੀਆਂ ਚੋਰੀਆਂ ਤੁਸੀਂ ਕਰ ਚੁੱਕੇ ਹੋ ਬਾਈ?
ਦਸ ਪੰਦਰਾਂ ਹਜ਼ਾਰ ਚੋਰੀਆਂ ਕਰ ਲਈਆਂ ਜੀ।
ਅੱਛਾ, ਤੇ ਤੁਹਾਡੇ ਨਾਲ ਨਾਲ ਮੁੰਡੇ ਕੁੜੀਆਂ ਐ, ਉਹ ਅਹ, ਇਕੱਲੇ ਪੰਜਾਬ ਤੋਂ ਐ ਕਿ ਹੋਰ ਸਟੇਟਾਂ ਤੋਂ ਵੀ ਐ?
ਇੱਥੇ ਆ ਜੀ ਪੰਜਾਬ 'ਚ ਹੀ, ਬਾਹਰੋਂ ਵੀ ਨੇ ਜੀ ਥੋੜ੍ਹੇ ਘਣੇ, ਉਹ ਜਿਹੜੇ ਵੱਡੇ ਬੰਦੇ ਨੇ ਉਹ ਨੇ ਜਿਹੜੇ ਸਾਨੂੰ ਅੱਗੇ ਦਿਹਾੜੀ ਦਿੰਦੇ।
ਕਿਹੜੇ ਕਿਹੜੇ? ਮੈਂ ਤੈਨੂੰ ਦੱਸਦਾ, ਤੇਰੇ ਡੰਡਾ ਫਿਰੂਗਾ, ਆਹ ਦੇਖ ਲਾ।
ਭਰਾ ਜੀ ਇਹ ਨਾ ਮਾਰੋ, ਮੈਂ ਦੱਸੀ ਤਾਂ ਜਾਂਦੀ ਹਾਂ ਜੀ ਤੁਹਾਨੂੰ ਸਾਰਾ ਕੁਛ।
ਸੱਚ ਦੱਸ ਨਹੀਂ ਰਹੀ ਤੂੰ।
ਨਹੀਂ, ਦੱਸੀ ਜਾਂਦੀ ਹਾਂ ਜੀ।
ਆ ਤੇਰੇ ਨਾ ਇੱਥੇ ਇੱਥੇ ਆਇਆ ਤੇਰੇ ਪਊਗਾ, ਤੈਨੂੰ ਦੱਸਾਂ ਤੈਨੂੰ ਦੱਸਾਂ ਤੈਨੂੰ ਮੈਂ।
ਨਹੀਂ ਭਰਾ ਜੀ, ਉਹ ਜਿਹੜੇ ਸਾਨੂੰ ਬਾਹਰਲੇ ਉਹ ਨੇ ਵੱਡੇ ਜੀ, ਮਾਰੋ ਨਾ ਭਰਾ ਜੀ, ਦੱਸੀ ਤਾਂ ਜਾਂਦੀ ਹਾਂ ਜੀ ਤੁਹਾਨੂੰ ਮੈਂ। ਢਿੱਲੇ ਕਰ।
ਕੌਣ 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 ਆ ਉਹ? ਕੌਣ ਦੱਸ?
ਪਤਾ ਨਹੀਂ ਜੀ, ਅਸੀਂ ਤਾਂ ਆਪ ਨਹੀਂ ਜਾਣਦੇ ਜੀ, ਸਾਨੂੰ ਤਾਂ ਖਾਤੇ 'ਚ ਪੰਜ ਸੌ ਪੈ ਪਾ ਦਿੰਦੇ ਨੇ, ਫੋਨ 'ਤੇ ਬਲੈਕਮੇਲ ਕਰਦੇ ਸਾਡੇ ਨਾਲ ਜੀ।
ਤੁਹਾਨੂੰ ਬਾਈ ਪੰਜ ਸੌ ਨਹੀਂ, ਸੱਚੀ ਸੱਚੀ ਗੱਲ ਦੱਸ, ਤੇਰੀ ਅਹ, ਕਿੰਨੀ ਹੈਗੀ? ਇੱਕ ਦਿਨ ਤੈਨੂੰ ਕਿੰਨੇ ਪੈਸੇ ਦਿੰਦੇ? ਝੂਠ ਨਹੀਂ ਤੇਰੇ ਪੈਣਗੇ, ਤੈਨੂੰ ਦੱਸ ਤੈਨੂੰ ਮੈਂ ਪੁਲਿਸ ਨੂੰ ਬੁਲਾ ਲੂੰਗਾ ਮੈਂ।
ਨਹੀਂ ਜੀ, ਮੈਂ ਪੰਦਰਾਂ ਸੌ, ਪੰਦਰਾਂ ਸੌ
ਝੂਠ ਬੋਲਦੀ ਐ ਨਾ।
ਪੰਦਰਾਂ ਸੌ ਦਿੰਦੇ ਆ, ਨਹੀਂ ਇਹ ਤੋਂ ਵੱਧ ਨਹੀਂ ਜੀ, ਪੰਦਰਾਂ ਸੌ ਦਿੰਦੇ ਆ।
ਮੈਂ ਤੈਨੂੰ ਦੱਸਤਾ,
ਤੁਹਾਨੂੰ ਸੱਚ ਦੱਸਤਾ ਜੀ, ਪੰਦਰਾਂ ਸੌ ਦਿੰਦੇ ਆ ਜੀ।
ਮੈਂ ਤੈਨੂੰ ਦੱਸਾਂ, ਸੱਚੀ ਸੱਚੀ ਗੱਲ ਦੱਸ ਦੇ ਕਿੰਨੇ ਦਿੰਦੇ ਆ ਹੁਣ ਤੂੰ ਹੈ।
ਦੋ ਹਜ਼ਾਰ, ਦੋ ਹਜ਼ਾਰ ਜੀ।
ਆ ਦੋਸਤੋ ਲਿਖੋ ਜੀ, ਪੰਜ ਸੌ ਤੋਂ ਪੰਦਰਾਂ ਸੌ ਦੇ, ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੇ ਆ ਗਈ, ਠੀਕ ਹੈ। ਇਹ ਤੋਂ ਪਹਿਲਾਂ ਇਹ ਤੁਹਾਨੂੰ ਸੱਚ ਹੋਰ ਵੀ ਦੱਸੂਗੀ ਕਿੰਨੇ ਜਾਣੇ ਹੋ ਤੁਸੀਂ। ਮਤਲਬ ਤੀਹ ਦਿਨਾਂ ਦਾ ਸੱਠ ਹਜ਼ਾਰ ਰੁਪਏ ਬਣ ਗਿਆ। ਸੱਠ ਹਜ਼ਾਰ ਰੁਪਇਆ, ਸੱਠ ਹਜ਼ਾਰ ਮਹੀਨੇ ਦਾ ਤੁਸੀਂ ਕਮਾਉਂਦੇ ਹੋ, ਸੱਚ ਹੈ ਇਹ?
ਹਾਂਜੀ ਹਾਂਜੀ।
ਸੱਠ ਹਜ਼ਾਰ ਮਹੀਨੇ ਦਾ। ਤੇ ਜਿਹੜਾ
ਹਾਂਜੀ, ਉਦੋਂ ਵੱਧ ਵੀ ਹੋ ਜਾਂਦੇ ਆ ਜਦੋਂ ਸੋਨਾ ਚਾਂਦੀ ਪੱਟ ਲੈਂਦੇ ਆਂਗੇ।
ਕਿੰਨ- ਕਿੰਨੇ ਦਾ ਜੇ ਮਤਲਬ ਤੁਸੀਂ ਜਿਹੜਾ ਸੋਨਾ ਸੋਨਾ ਚੋਰੀ ਪੱਟਦੇ ਹੋ ਤੁਸੀਂ ਗਹਿਣੇ ਗੁਣੇ, ਉਹ ਤੁਹਾਡੇ ਆਪਣੇ ਹੁੰਦੇ ਆ ਕਿ ਉਹ ਉਹ- ਉਹਦੇ 'ਚ ਵੀ ਥੋੜਾ ਕਮਿਸ਼ਨ ਹੁੰਦਾ ਹੈ? ਜੇ ਮਤਲਬ ਦਸ ਬੁੜੀਆਂ ਦੇ ਤੁਸੀਂ ਕਾਂਟੇ ਪੱਟ ਲਏ, ਜਵਾਕ ਨੂੰ ਵੇਚ ਵੇਚ ਕੇ ਉਹਦੀ ਕਿਡਨੀ ਕੱਢ ਕੇ ਵੇਚਤੀ, ਉਹਦੀ ਥੋੜਾ ਕਮਿਸ਼ਨ ਹੈ?
ਨਾ ਜੀ, ਸਾਨੂੰ ਸਿਰਫ ਦੋ ਹਜ਼ਾਰ ਰੁਪਈਏ ਦਿੰਦੇ ਨੇ ਬਸ।
ਹੁਣ ਤੁਸੀਂ ਆਪ ਕਿਹਾ ਵੀ ਸਾਨੂੰ ਉਹ ਹੋਰ ਉਹਦੇ 'ਚ ਹੀ ਬਣ ਜਾਂਦੇ ਆ। ਸੱਚ ਸੱਚੀ ਸੱਚੀ ਗੱਲ ਦੱਸ ਬਾਈ, ਇਹ ਤੋਂ ਇਹ ਤੋਂ ਪਹਿਲਾਂ
ਮਾੜਾ ਮਾੜਾ ਮੋਟਾ ਹੇਰਾ ਫੇਰੀ ਕਰ ਲੈਂਦੇ ਆ ਜੀ। ਨਹੀਂ, ਸੱਚੀ ਦੱਸੀ ਜਾਂਦੀ ਹਾਂ ਬਾਈ ਜੀ, ਮੈਂ ਮਾੜੀ ਮੋਟੀ ਹੇਰਾ ਫੇਰੀ ਕਰ ਲੈਂਦੇ ਹਾਂ।
ਕਿੰਨੀ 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 ਕਿੰਨੇ ਕਿੰਨੇ ਹਜ਼ਾਰ ਦੀ?
ਬਸ ਹਜ਼ਾਰ ਦੋ ਹਜ਼ਾਰ ਵਿੱਚੋਂ ਜੀ।
ਇਹ ਦੇਖੋ ਜੀ, ਚਾਰ ਹਜ਼ਾਰ ਰੁਪਏ ਬਾਈ ਦਿਹਾੜੀ ਪਾਉਂਦੀਆਂ ਇੱਕ ਦਿਨ ਦੀਆਂ, ਇੱਕ ਲੱਖ ਵੀਹ ਹਜ਼ਾਰ ਰੁਪਏ ਕਮਾਈ ਹੈ। ਹੋਰ ਕੀ ਕੀ ਰਹਿ- ਰਹਿਣ ਵਾਸਤੇ ਕੀ ਹੈ ਤੁਹਾਡੇ ਇੱਥੇ? ਤੁਸੀਂ ਰਹਿੰਦੇ ਹੋ, ਫਲੈਟ ਲਏ ਹੋਇਆ ਕਿ ਆਪਦੀ ਕੋਠੀ ਲਈ ਹੋਈ ਹੈ ਕਿਰਾਏ ਤੇ?
ਸਾਡੇ ਤਾਂ ਆਮ ਹੀ ਘਰ ਹੁੰਦੇ ਜੀ, ਤੁਹਾਨੂੰ ਦੱਸਿਆ ਨਹੀਂ ਵੀ ਅਸੀਂ ਤਾਂ।
ਬਾਈ ਮੈਂ ਤੈਨੂੰ ਸੱਚੀ ਸੱਚੀ ਗੱਲ ਦੱਸਦਾ, ਸੱਚੀ ਸੱਚੀ ਗੱਲ ਦੱਸ ਦੇ, ਇੱਕ ਲੱਖ ਵੀਹ ਹਜ਼ਾਰ ਰੁਪਏ ਕਮਾਉਣ ਵਾਲੇ ਬੰਦੇ ਕੋਲ ਆਮ ਘਰ ਨਹੀਂ ਹੋ ਸਕਦਾ। ਸਾਨੂੰ ਸੱਚੀ ਗੱਲ ਦੱਸ ਦੇ, ਤੇਰੇ ਕੋਲ ਹੈ ਕੀ? ਇਹ ਤੋਂ ਬਾਅਦ ਪੱਤਰਕਾਰ ਆ ਜਾਣ, ਅਸੀਂ ਪੱਤਰਕਾਰ ਖੁਦ ਹੈ, ਇਹ ਨਾ ਸਮਝੀ ਦੇਸੀ ਕੱਪੜਿਆਂ 'ਚ ਤੁਰਿਆ ਫਿਰਦਾ, ਪੱਤਰਕਾਰ ਆ ਨਹੀਂ। ਵੀਡੀਓ ਤੇਰੀ ਇੰਨੀ ਜ਼ਿਆਦਾ ਵਾਇਰਲ ਕਰਦੇ ਕਿ ਤੈਨੂੰ ਕਿਸੇ ਨੇ ਜਾਣ ਜੋਗੇ ਨਹੀਂ ਛੱਡਣਾ।
ਬਈ ਮੈਂ ਦੱਸੀ ਜਾਂਦੀ ਹਾਂ, ਵੀਡੀਓ ਬੰਦ ਕਰ ਦਿਓ ਨਾ ਤੁਸੀਂ, ਮਾਰੋ ਨਾ ਵੀ, ਮੈਂ ਦੱਸੀ ਜਾਂਦੀ ਹਾਂ ਨਾ ਤੁਹਾਨੂੰ ਸਾਰਾ ਕੁਛ।
ਇੱਕ ਮਿੰਟ ਖੜ੍ਹ ਜਾ, ਮੈਂ ਮੈਂ ਪੁਲਿਸ ਨੂੰ ਫੋਨ ਲਾਉਂਦਾ, ਇੱਕ ਮਿੰਟ ਖੜ੍ਹ ਜਾ।
ਬਈ ਲਾਓ ਨਾ, ਐ ਨਾ ਕਰੋ ਬਾਈ ਬਣ ਕੇ, ਬਈ ਮੈਂ ਸੱਚ ਦੱਸੀ ਜਾਂਦੀ ਹਾਂ ਨਾ, ਨਾ ਲਾਓ ਬਾਈ।
ਨਹੀਂ ਨਹੀਂ, ਐ ਲੋਟ ਨਹੀਂ ਹੋਣਾ ਕੰਮ ਬਾਈ। ਸੱਚੀ ਸੱਚੀ ਗੱਲ ਦੱਸ ਵੀ ਰੈਂਟ ਤੇ ਕੋਠੀ ਆਪਦੀ ਲਈ ਹੋਈ ਹੈ ਕਿ ਫਲੈਟ ਹੈ ਆਪਣਾ?
ਫਲਾਈਟ ਆ ਜੀ।
ਕਿੰਨੇ ਫਲੈਟ ਹੈ
ਅਸੀਂ ਤਾਂ ਜਿਹੜੇ 'ਚ ਰਹਿੰਦੇ ਆ ਉਹੀ ਹੈ ਜੀ, ਇੰਨੀ ਕਮਾਈ ਨਹੀਂ ਹੈਗੀ ਸਾਨੂੰ ਜੀ।
ਬਾਈ? ਇਹ ਦੱਸ ਵੀ ਤੁਹਾਡੇ ਫਲੈਟ ਹੈ ਹੈ ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰਾਂ 'ਚ ਹੈ, ਦੱਸ।
ਸਾ ਉਹਨਾਂ ਦੇ ਹੋਣਗੇ ਜੀ ਜਿਹੜੇ ਹੁੰਦੇ ਨੇ ਮੂਹਰਲੇ, ਮੇਰੇ ਸਾਡੇ ਕੋਲੇ ਕੁਛ ਹੈ ਹੀ ਨਹੀਂ, ਸਾਨੂੰ ਤਾਂ ਪੈਸੇ ਦਿੰਦੇ ਨੇ ਜੀ ਦਿਹਾੜੀ ਤੇ।
ਅੱਛਾ, ਦਿਹਾੜੀ ਦਿੰਦੇ ਆ।
ਹਾਂਜੀ।
ਔਰ ਤੁਸੀਂ ਦੋ ਹਜ਼ਾਰ ਰੁਪਏ ਦਿਹਾੜੀ ਆਦੇ ਮੂੰਹੋਂ ਮੰਨਿਓ, ਤੇ ਦੋ ਹਜ਼ਾਰ ਦਿਹਾੜੀ ਦੇ ਵਿੱਚ ਤੁਸੀਂ ਆ ਆ ਖੱਚ ਕੰਮ ਕਰਨੇ, ਹੋਰ ਚੱਜ ਦਾ ਕੰਮ ਨਹੀਂ ਕਰ ਸਕਦੇ?
ਹਾਂਜੀ ਹਾਂਜੀ।
ਲੋਕਾਂ ਦੇ ਜਵਾਕਾਂ ਦੀਆਂ ਕਿਡਨੀਆਂ ਕੱਢ ਕੱਢ ਵੇਚਦੇ ਹੋ, ਗੁਰਦੇ ਕੱਢ ਕੱਢ ਵੇਚਦੇ ਹੋ, ਅੱਖਾਂ ਕੱਢ ਕੱਢ ਵੇਚਦੇ ਹੋ।
ਇਹ ਇਹ ਅਸੀਂ ਨਹੀਂ ਕੱਢਦੇ ਜੀ, ਅਸੀਂ ਪਾਪ ਨਹੀਂ ਕਰਦੇ ਜੀ, ਅਸੀਂ ਤਾਂ ਜਵਾਕ ਲਿਜਾ ਕੇ ਉਹਨਾਂ ਨੂੰ ਫੜਾ ਦਿੰਦੇ ਹਾਂ ਜੀ।
ਤੇ ਇਹ ਪਾਪ ਨਹੀਂ? ਇਹ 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 ਪਾਪ ਨਹੀਂ ਹੈ?
ਉਹ ਮਾਰੋ ਨਾ ਬਈ, ਮੈਂ ਤੁਹਾਨੂੰ
ਇਹ ਇਹ ਪਾਪ ਨਹੀਂ? ਲੋਕਾਂ 'ਚ ਵਗ ਸਕਦੀ ਹੈ।
ਅਸੀਂ ਤਾਂ ਨਹੀਂ ਕਰਦੇ ਫਿਰ ਬਈ ਪਾਪ ਅਸੀਂ।
ਚੱਕਦਾ ਚੱਕਦਾ ਕੌਣ ਹੈ?
ਚੱਕ ਕੇ ਤਾਂ ਅਸੀਂ ਲੈ ਜਾਂਦੇ ਹਾਂ ਬਈ, ਮੈਂ ਮੈਂ ਮੰਨੀ ਜਾਂਦੀ ਹਾਂ ਬਈ, ਚੱਕ ਕੇ ਅਸੀਂ ਲੈ ਜਾਂਦੇ ਹਾਂ।
ਇਹ ਪਾਪ ਨਹੀਂ ਹੈ? ਇਹ ਪਾਪ ਨਹੀਂ?
ਪਾਪ ਤਾਂ ਹੈਗਾ ਬਈ, ਫਿਰ ਅਸੀਂ ਵੀ ਕੀ ਕਰੀਏ ਹੁਣ, ਅਸੀਂ ਆਪਦੇ।
ਤੂੰ ਕੰਮ ਕਰ, ਕੰਮ ਕਿਉਂ ਨਹੀਂ ਕਰਦੀ ਤੂੰ? ਲੋਕਾਂ ਦੀਆਂ ਕੁੜੀਆਂ ਝੋਨਾ ਲਾਉਂਦੀਆਂ, ਹੋਰ ਪ- ਦਿਹਾੜੀਆਂ ਕਰਦੀਆਂ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਤੈਨੂੰ ਤੈਨੂੰ ਇਹ ਕੰਮ ਤੇ ਆਇਆ ਤੈਨੂੰ, ਹੋਰ ਤੂੰ ਤੂੰ ਕੁਛ ਕਰ ਨਹੀਂ ਸਕਦੀ?
ਇਹ ਸਾਨੂੰ ਸੌਖਾ ਲੱਗਦਾ ਜੀ ਕੰਮ।
ਕੀ ਸੌਖਾ ਲੱਗਦਾ? ਲੋਕਾਂ ਦੇ ਪੁੱਤ ਮਾਰਨੇ ਆ, ਲੋਕਾਂ ਦੇ ਜਵਾ- ਜਵਾਕ ਵੇਚਣੇ ਜਾ ਜਾ ਕੇ। ਨਹੀਂ ਚੱਜ ਦਾ ਕੰਮ ਹੈ? ਲੋਕਾਂ ਦੇ ਜਵਾਕਾਂ ਨੂੰ ਚੱਕ ਚੱਕ ਵੇਚਦੀਆਂ, ਲੋਕਾਂ ਦੇ ਜਵਾਕਾਂ ਦੀਆਂ ਕਿਡਨੀਆਂ ਅੱਖਾਂ ਕੱਢ ਕੇ ਵੇਚਦੀਆਂ। ਇਹ ਕੋਈ ਦੱਸ ਮੈਨੂੰ ਤੂੰ।
ਬਈ ਮੈਂ ਹੋਰ ਕੀ ਕਰਾਂ, ਮੇਰੇ ਘਰ ਵਾਲਾ ਸ਼ਰਾਬ ਪੀਂਦਾ ਗਾ, ਕੰਮ ਤੇ ਨਹੀਂ ਜਾਂਦਾ, ਮੈਂ ਬੱਚੇ ਤਾਂ ਪਾਲਣੇ ਨੇ ਆਪਦੇ।
ਅੱਛਾ, ਨਹੀਂ ਤੂੰ ਆਪ ਲੋਕਾਂ ਦੇ ਜਵਾਕਾਂ ਨੂੰ ਮਾਰਦੀਆਂ, ਲੋਕਾਂ ਦੇ ਜਵਾਕ ਅਤੇ ਅਤੇ ਬੰਦੇ ਨੇ ਮਾਰ ਸੱਚ ਡਾਂਗ ਮਾਰਦੇ ਉਹਨੂੰ, ਕੰਮ ਨਿਬੇੜੂਗਾ।
ਅਸੀਂ ਬਈ ਹੋਰ ਕੀ ਕਰੀਏ, ਜਦੋਂ ਸਾਨੂੰ ਤਨਖਾਹ ਨਹੀਂ, ਸਰਕਾਰ ਕੋਈ ਨੌਕਰੀ ਨਹੀਂ ਦਿੰਦੀ ਜੀ, ਹੋਰ ਕੀ ਕਰੀਏ ਅਸੀਂ ਬਈ।
ਬਾਈ ਸਰਕਾਰ ਦੇ ਜਾ ਕੇ ਮੱਥੇ 'ਤੇ ਵੱਜੋ, ਲੋਕਾਂ ਦੇ ਪੁੱਤ ਨਹੀਂ ਮਾਰਨੇ। ਜੇ ਸਾਡੀ ਬੁੜੀ ਨੂੰ ਕੁਛ ਹੋ ਜਾਂਦਾ ਫੇਰ ਉਹਦਾ ਅਸੀਂ ਅਸੀਂ ਉੱਤੋਂ ਆ ਗਏ।
ਜਦੋਂ ਸਾ ਅਸੀਂ ਬਾਈ ਜੀ ਮਜਬੂਰ ਹਾਂ, ਜਦੋਂ ਸਾਡੇ ਘਰੇ ਨਹੀਂ ਕੁਛ ਹੁੰਦਾ ਜੀ, ਸਾਨੂੰ ਕਰਨਾ ਪੈਂਦਾ ਇਹ ਸਭ।
ਦੇਖ ਬਾਈ, ਤੇਰੀ ਵੀਡੀਓ ਤਾਂ ਪਊਗੀ, ਵੀਡੀਓ ਤੇਰੀ ਵੀਡੀਓ ਵੀ ਪਊ, ਤੇਰਾ ਡੰਡਾ ਵੀ ਫਿਰੂਗਾ। ਮੈਂ ਪਿੰਡ ਵਾਲਿਆਂ ਨੂੰ ਬੰਦੇ ਨੂੰ ਬੁਲਾ ਲਿਆ, ਪੁ- ਪੁਲਿਸ ਵਾਲਿਆਂ ਨੂੰ ਬੁਲਾ ਲਿਆ, ਤੇਰੇ ਪੈਣਗੀਆਂ ਜਿੰਨਾ ਪਈਆਂ ਤੂੰ ਦੱਸ ਦੇ ਦੱਸਦੀ।
ਵੀਡੀਓ ਨਾ ਪਾਓ ਵੀਰ ਬਣ ਕੇ। ਮੈਂ ਸਾਰਾ ਕੁਛ ਦੱਸਤਾ ਭਰਾ ਜੀ, ਜਿਹੜਾ ਕੁਛ ਹੁੰਦਾ ਜੀ।
ਆ ਐ ਨਹੀਂ ਲੋਟਣਾ ਬਈ, ਐ ਨਹੀਂ ਲੋਟਣਾ
ਬੇਨਤੀ ਹੈ ਬਾਈ ਜੀ, ਵੀਡੀਓ ਨਾ ਬਣਾਇਓ।
ਬਾਈ। ਤੂੰ ਇਹ ਖੱਚ ਕੰਮ ਕਿਉਂ ਕੀਤੇ? ਤੈਨੂੰ ਹੋਰ ਤੈਨੂੰ ਤੈਨੂੰ ਚੱਜ ਦਾ ਕੰਮ ਕਿਉਂ ਨਹੀਂ ਆਇਆ?
ਚਲੋ ਬਾਈ, ਤੁਸੀਂ ਮੇਰੀ ਵੀਡੀਓ ਪਾਉਣਾ, ਮੈਂ ਮਾਫੀ ਮੰਗਦੀ ਹਾਂ ਮੈਂ ਅੱਗੇ।
ਤੂੰ ਐ ਦੱਸ ਵੀ ਜਿਹੜਾ ਝੋਨਾ ਲਾਉਂਦੀਆਂ ਉਹਨਾਂ ਦੀ ਤਨਖਾਹ ਕਿੰਨੀ ਆ, ਉਹਨਾਂ ਦੀ ਦਿ- ਦਿਹਾੜੀ ਕਿੰਨੀ ਆ ਵਿਚਾਰਿਆਂ ਦੀ?
ਚਾਰ ਕੁ ਸੌ ਪੈਂਦਾ ਜੀ ਇੱਕ ਦਿਨ ਦਾ।
ਉਹ ਚਾਰ ਸੌ ਪਾਉਂਦੀ, ਤੂੰ ਦੋ ਹਜ਼ਾਰ ਪਾਉਂਦੀ ਹੈ, ਤੇ ਤੂੰ ਚਾਰ ਸੌ ਨਾਲ ਟਾਈਮ ਨਹੀਂ ਪਾਸ ਕਰ ਸਕਦੀ ਆਪਦਾ?
ਇਹ ਦੱਸ ਮੈਨੂੰ ਪਹਿਲਾਂ।
ਉੱਥੇ ਸਾਰਾ ਦਿਨ ਗਾਰਾ ਮੱਧਣਾ ਪੈਂਦਾ ਜੀ, ਇੱਥੇ ਸਾਡਾ ਦਸ ਮਿੰਟਾਂ ਦਾ ਕੰਮ ਹੁੰਦਾ ਜੀ।
ਕੋਈ ਨਹੀਂ, ਫਿਰ ਦਸ ਮਿੰਟ ਦਸ ਮਿੰਟ ਦਾ ਕੰਮ ਹੈ, ਦਸ ਮਿੰਟ ਖੜ ਜਾ ਤੂੰ। ਇਹ ਬਾਈ ਆਪ ਮੰਨੀ ਹੈ, ਕਹਿੰਦੀ ਦਸ ਮਿੰਟਾਂ ਦਾ ਕੰਮ ਹੈ ਸਾਡਾ ਜੀ, ਦਸ ਮਿੰਟਾਂ ਦੇ ਵਿੱਚ ਸਾਨੂੰ ਦੋ ਹਜ਼ਾਰ ਰੁਪਏ ਦਿਹਾੜੀ ਪੈ ਜਾਂਦੀ ਹੈ। ਠੀਕ ਹੈ, ਘੱਟੋ ਘੱਟ ਵੀ ਤੂੰ ਆ ਲਾ ਦੋ ਹਜ਼ਾਰ ਰੁਪਇਆ ਕਹਿੰਦੀ ਸਾਨੂੰ ਉੱਤੋਂ ਬਣਦਾ, ਅਸੀਂ ਘਪਲਾ ਵੀ ਕਰਦੇ ਹਾਂ। ਤੇ ਇੱਕ ਲੱਖ ਵੀਹ ਹਜ਼ਾਰ ਰੁਪਇਆ ਇਹ ਮਹੀਨੇ ਦਾ ਕਹਿੰਦੀ ਕੋਈ ਅਸੀਂ ਕਮਾਉਂਦੇ ਹਾਂ, ਜਵਾਕਾਂ ਨੂੰ ਚੱਕਦੇ ਹਾਂ। ਤੇ ਜੇ ਅਸੀਂ ਝੋਨਾ ਬੀਜਦੇ ਹਾਂ, ਝੋਨੇ ਦੇ ਸਾਨੂੰ ਕਮਾਈ ਘੱਟ ਹੈ, ਚਾਰ ਸੌ ਰੁਪਏ ਦੇ ਵਿੱਚ ਸਾਨੂੰ ਗਾਰੇ 'ਚ ਗਾਰਾ ਹੋਣਾ ਪੈਂਦਾ। ਇਹ ਤਾਂ ਬਈ ਹੁਣ ਤੇਰੇ ਪੈਣਗੀਆਂ, ਕੋਈ ਗੱਲ ਨਹੀਂ। ਠੀਕ ਹੈ।
ਬਾਈ ਅੱਗੇ ਤੋਂ ਅੱਗੇ ਤੋਂ ਇਹ
ਹੈਲੋ ਬਾਈ, ਇੱਕ ਮਿੰਟ ਬੋਲੀ ਨਾ, ਬੋਲ ਨਾ। ਹੈਲੋ
ਬਾਈ ਰਹਿਣ ਦਿਓ, ਪੁਲਿਸ ਨੂੰ ਫੋਨ ਨਾ ਕਰੋ ਬਾਈ ਬਣ ਕੇ, ਬੇਨਤੀ ਬਾਈ ਬਣ ਕੇ ਮਾਫੀ ਮੰਗਦੇ ਆ ਬਾਈ।
ਹੈਲੋ, ਹਾਂਜੀ ਹਾਂਜੀ ਜਨਾਬ, ਹਾਂਜੀ ਆਪਣੇ ਪਿੰਡ ਆਇਓ ਜੀ, ਇੱਥੇ ਨਾ ਇੱਕ ਜਨਾਨੀ ਜੀ ਰਿੰਗ ਪੱਟਦੀ ਫੜੀ ਗਈ ਜੀ, ਆਪਣੇ ਕੈਮਰੇ ਕੂਮਰੇ ਦੇ ਵਿੱਚ ਸਾਰਾ ਸਾਰਾ ਕੁਝ ਆ ਗਿਆ।
ਭਰਾ ਜੀ ਰਹਿਣ ਦਿਓ, ਮੈਂ ਮਾਫੀ ਮੰਗਦੀ ਹਾਂ।
ਜੇ ਹਾਂਜੀ ਹਾਂਜੀ ਜੇ ਤੁਸੀਂ ਨਾ ਮਤਲਬ ਟਾਈਮ ਤੇ ਆਏ ਤਾਂ ਜੀ ਫਿਰ ਇਹ 'ਤੇ ਕਾਰਵਾਈ ਹੋ ਜੂ, ਫਿਰ ਨਾ ਸੋਚਿਓ ਜੀ ਲਬੇੜੇ ਪੈ ਗਏ ਜੀ। ਉਹ ਇਹ ਦੂਰ ਅੱਕੇ ਲੋਕ ਨੂੰ ਮਾਰ ਦੇਣਾ, ਕੰਮ ਵ- ਵਧੂਗਾ ਜੀ। ਹਾਂ, ਤੁਸੀਂ ਆਓ ਜੀ। ਹਾਂ ਹਾਂ ਹਾਂ, ਤੁਸੀਂ ਲੇਡੀਜ਼ ਲੇਡੀਜ਼ ਮੈਡਮ ਨੂੰ ਨਾਲ ਲਿਆ ਜ਼ਰੂਰ ਜੀ। ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਰਹਿਣ ਦਿਓ ਭਰਾ ਜੀ, ਮੈਂ ਮਾਫੀ ਮੰਗਦੀ ਹਾਂ, ਅਸੀਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰਦੇ ਜੀ।
ਮੈਨੂੰ ਇਹ ਦੱਸ ਦੇ ਬਾਈ, ਤੁਹਾਡੇ ਫਲੈਟ ਕਿਹੜੇ ਕਿਹੜੇ ਸ਼ਹਿਰਾਂ 'ਚ ਹੈ, ਕਿੱਥੇ ਕਿੱਥੇ ਤੁਹਾਡੇ ਬੰਦੇ ਰਹਿ ਰਹੇ ਹੈ, ਕਿੰਨੇ ਬੰਦੇ ਹੈ, ਸਾਨੂੰ ਸ਼ਹਿਰਾਂ ਦੇ ਨਾਂ ਦੱਸੋ। ਯੂਪੀ ਦੇ, ਬਿਹਾਰ ਦੇ, ਦਿੱਲੀ ਦੇ ਕਿਹੜੇ ਕਿਹੜੇ ਤੁਹਾਡੇ ਨਾਲ ਕਿੰਨੇ ਬੰਦੇ ਆ, ਉਹਨਾਂ ਦੇ ਨਾਂ ਦੱਸੋ ਸਾਨੂੰ, ਫਿਰ ਅਸੀਂ ਤੁਹਾਨੂੰ ਛੱਡ ਦਿਆਂਗੇ। ਤੁਹਾਡਾ ਮੇਨ ਬੰਦਾ ਕੌਣ ਹੈ?
ਸਾਰੇ ਸ਼ਹਿਰਾਂ ਜਿੰਨੇ ਸ਼ਹਿਰਾਂ ਦੇ ਤੁਸੀਂ ਨਾਮ ਲੈਤੇ, ਸਾਰੇ ਸ਼ਹਿਰਾਂ ਦੇ ਹੈਗੇ।
ਨਹੀਂ ਨਾ ਤੁਸੀਂ ਦਿਓ ਨਾ, ਅਸੀਂ ਤਾਂ ਅਸੀਂ ਲਏ ਹੈ।
ਦਿੱਲੀ ਤੋਂ ਵੀ ਹੈ ਜੀ, ਜਿਵੇਂ ਹੁਣ ਬਠਿੰਡੇ ਤੋਂ ਹੋ ਗਏ, ਮਾਨਸਾ ਦੇ ਹੋ ਗਏ ਜੀ, ਚੰਡੀਗੜ੍ਹ ਤੋਂ ਵੀ ਹੈ ਜੀ, ਬਹੁਤ ਦੂਰ ਦੂਰ ਦੇ ਨੇ, ਬਹੁਤ ਵੱਡਾ ਸਾਡਾ ਗਰੁੱਪ ਆ ਜੀ।
ਹਾਂ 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 ਹਾਂ। ਅੱਛਾ, ਉੱਥੇ ਫਲੈਟਾਂ 'ਤੇ ਰਹਿੰਦੇ ਆ ਫਿਰ ਇਹ?
ਹਾਂਜੀ ਹਾਂਜੀ।
ਤੇ ਕਿ- ਤੁਹਾਡੇ ਟੀਮ ਦੇ ਵਿੱਚ ਕਿੰਨੇ ਬੰਦੇ ਆ ਤੁਹਾਡੀ ਟੀਮ 'ਚ?
ਅਸੀਂ ਤਾਂ ਜਿਹੜੀਆਂ ਕੁੜੀਆਂ ਬੁੜੀਆਂ ਦਾ ਅਸੀਂ ਘੱਟੋ ਘੱਟ ਵੀਹ ਤੀਹ ਜਣੀਆਂ ਹੋਵਾਂਗੇ ਜੀ।
ਹੂੰ
ਅਤੇ ਜਿਹੜੇ ਬੰਦੇ ਨੇ ਉਹ ਵੱਡੇ ਉਹ ਕਰਦੇ ਨੇ ਜੀ, ਬਾਕੀ ਵੱਡੀਆਂ ਚੋਰੀਆਂ ਜੀ ਰਾਤ ਨੂੰ ਜਾ ਕੇ।
ਹੂੰ
ਅਸੀਂ ਤਾਂ ਦਿਨੇ ਦਿਨੇ ਪੱਟਦੀਆਂ ਰਿੰਗ ਰੁੰਗ ਜੀ।
ਹੂੰ
ਅਤੇ ਬਸ ਉਹ ਜਿਵੇਂ ਮੋਟਰਸਾਈਕਲ ਖੋਹ ਲਿਆ, ਗੱਡੀ ਖੋਹ ਲਈ ਰਾਤ ਨੂੰ, ਸਿਰ ਸੁਰ ਪਾੜ ਕੇ ਚੱਕ ਲਿਆਉਂਦੇ ਨੇ ਜੀ ਸੜਕਾਂ ਤੋਂ।
ਹੂੰ। ਅੱਛਾ, ਜਿਹੜੇ ਖਤਾਨਾਂ ਦੇ ਲੋਕ ਲੋਕ ਬਹਿੰਦੇ ਆ, ਗੱਡੀਆਂ ਲੁੱਟਦੇ ਆ, ਉਹ ਤੁਹਾਡਾ ਤੁਹਾਡਾ ਕਰੋ ਹੀ ਹੈ?
ਹਾਂਜੀ ਹਾਂਜੀ, ਸਾਡੇ ਸਾਡਾ ਹੀ ਗਰੁੱਪ ਆ ਜੀ।
ਅੱਛਾ, ਤੇ ਜਿਹੜੀਆਂ ਆਪਣੇ ਏਟੀਐਮ ਏਟੀਐਮ ਵਗੈਰਾ ਭੰਨਦੇ ਹੋ ਤੇ ਉਹ ਉਹ ਵੀ ਤੁਹਾਡਾ ਹੀ ਹੈ?
ਉਹ ਸਾਡੇ ਨਾਲ ਦੇ ਬੰਦੇ ਆ ਜੀ। ਹਾਂਜੀ।
ਸਾਰੇ ਕੰਮ ਗਿਣਾ ਦਿਓ, ਕਿਹੜੇ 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 ਚੋਰੀਆਂ ਕਰਦੇ ਆ। ਆਹ ਦੇਖ ਲਓ ਜੀ, ਤੁਸੀਂ ਨੂੰ ਪਤਾ ਹੀ ਹੈ, ਜਿਹੜਾ ਆਹ ਨਾ ਇੱਕ ਵੱਜ ਗਿਆ ਤਾਂ ਤੁਹਾਨੂੰ ਸਾਰਾ ਕੁਝ ਦੱਸ ਦੂ, ਸਾਰਾ ਕੁਝ ਬਣਾ ਦੂਗਾ ਇਹ।
ਬਾਈ ਮੈਂ ਦੱਸੀ ਜਾਂਦੀ ਹਾਂ, ਦੱਸੀ ਜਾਂਦੀ, ਤੁਸੀਂ ਡੰਡਾ ਪਰੇ ਰੱਖ ਦੋ।
ਨਹੀਂ, ਡੰਡਾ ਦਾ ਪਾਸੇ ਕਰ ਲਓ, ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਚੋਰੀਆਂ ਕਰਦੇ।
ਹਾਂ, ਪਹਿਲਾਂ ਤੁਸੀਂ ਪੁਲਿਸ ਨੂੰ ਫੋਨ ਲਾ ਕੇ ਜਵਾਬ ਦੇ ਦਿਓ ਜੀ, ਮੈਂ ਸਾਰਾ ਕੁਝ ਦੱਸੀ ਜਾਂਦੀ ਹਾਂ।
ਕੋਈ ਨੀ, ਉਹ ਮੈਂ- ਮੈਂ ਆਪੇ ਕਹਿ ਦੂੰਗਾ, ਮੈਂ ਆਪੇ ਕਹਿ ਦੂੰ, ਸਾਨੂੰ ਸ- ਸਾਰਾ ਕੁਝ ਦੱਸੋ ਪਹਿਲਾਂ।
ਬਾਈ ਮੇਰਾ ਕੀ ਬਣੂ, ਤੁਸੀਂ ਪਹਿਲਾਂ ਪੁਲਿਸ ਨੂੰ ਫੋਨ ਲਾ ਕੇ ਕਰਾ ਦਿਓ।
ਬਾਈ ਅਸੀਂ ਪੁਲਿਸ ਨੂੰ ਫੋਨ ਲਾ ਦਾਂਗੇ, ਅਸੀਂ ਵੀਡੀਓ ਵੀਡੀਓ ਵੀ ਡਿਲੀਟ ਕਰ ਦਾਂਗੇ ਸਾਨੂੰ।
ਜੇ ਮੈਂ ਫੜੀ ਗਈ ਮੇਰਾ ਟਾਈਮ ਪਾਸ ਕਿਵੇਂ ਹੋਊ ਬਾਈ? ਮੇਰੇ ਬੱਚੇ ਰੁਲ ਜਾਣਗੇ ਜੀ, ਮੇਰੇ ਮੇਰੇ ਘਰ ਵਾਲਾ ਕੁਛ ਨਹੀਂ ਕੰਮ ਕਰਦਾ ਜੀ, ਮੇਰੇ ਬੱਚੇ ਰੁਲ ਜਾਣਗੇ। ਮੈਂ ਅੱਗੇ ਤੋਂ ਬਸ ਇਹ ਕੰਮ ਨਹੀਂ ਕਰਦੀ, ਮੈਂ ਤੁਹਾਨੂੰ ਸਾਰਾ ਕੁਝ ਦੱਸਦੀ ਹਾਂ ਹੋਰ ਵੀ ਜਿਹੜਾ ਕੁਛ ਹੈਗਾ।
ਨਹੀਂ, ਹਾਂ ਹਾਂ ਦੱਸ।
ਪੁਲਿਸ ਨੂੰ ਤੁਸੀਂ ਫੋਨ ਲਾ ਦਿਓ।
ਪੁਲਿਸ ਨੂੰ ਮੈਂ ਕੋਈ ਫੋਨ ਲਾ ਦਿੰਦਾ। ਹੈਲੋ, ਹਾਂਜੀ ਜਨਾਬ, ਬਸ ਤੁਸੀਂ ਦਸ ਕੁ ਮਿੰਟ ਰੁਕ ਜਾਓ ਜੀ। ਹਾਂ ਹਾਂ, ਦਸ ਕੁ ਮਿੰਟ ਦਾ ਟਾਈਮ ਸਾਨੂੰ ਦਿਓ। ਹਾਂਜੀ ਹਾਂ, ਕਿਉਂਕਿ ਨਾ ਛਿੱਤਰ ਪਰੇਡ ਬਹੁਤ ਹੋ ਗਈ ਜੀ। ਆ ਤੁਸੀਂ ਰੁਕ ਜਾਓ, ਕੋਈ ਗੱਲ ਨਹੀਂ, ਜੇ ਜ਼ਿਆਦਾ ਗੱਲ ਹੁੰਦੀ ਉਸ ਨੂੰ ਦੁਬਾਰੇ ਦੁਬਾਰੇ ਫੇਰ ਫੋਨ ਕਰ ਦਾਂਗੇ। ਹਾਂ, ਕਿਹੜਾ ਤੁਸੀਂ ਕਿਹੜਾ ਰੁਕ ਜਾਓ ਜੀ, ਰੁਕ ਜਾਓ। ਹਾਂ, ਕਿਹੜਾ ਤੁਸੀਂ ਰੁਕੋ ਜੀ, ਬਸ ਤੁਸੀਂ ਸਾਨੂੰ ਵੀਹ ਕੁ ਮਿੰਟ ਦੇ ਦਿਓ ਜੀ, ਬਸ ਵੀਹ ਕੁ ਮਿੰਟ। ਹਾਂ, ਵੀਹ ਕੁ ਮਿੰਟ 'ਚ ਆਪਣਾ ਪਾਣੀ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਜੀ। ਠੀਕ ਹੈ ਜੀ, ਠੀਕ ਹੈ, ਓ ਓਕੇ ਜਨਾਬ, ਓਕੇ ਜੀ, ਸਤਿ ਸ਼੍ਰੀ ਅਕਾਲ। ਦੱਸ ਮੰਨ ਹੁਣ ਬਾਈ, ਕੀ ਕੀ ਚੋਰੀਆਂ ਤੇ ਕੀ ਕੀ ਤੁਹਾਡਾ, ਕਿੰਨੇ ਤੁਹਾਡੇ ਗਰੋਹ ਦੇ ਮੈਂਬਰ ਆ? ਬੋਲ।
ਜਿਹੜੇ ਦਾ ਮੁੰਡੇ ਨੇ ਜੀ ਛੱਡੇ ਹੋਏ ਸਾਡੇ, ਉਹਨਾਂ ਨੇ ਮੂਹਰੋਂ ਜੀ, ਉਹ ਤਾਂ ਜਿਵੇਂ ਮੋਟਰਸਾਈਕਲ ਖੋਹ ਲੈਂਦੇ ਆ, ਗੱਡੀਆਂ ਖੋਹ ਲੈਂਦੇ ਨੇ ਜੀ, ਅਤੇ ਜਿਵੇਂ ਕੋਈ ਪੈਟਰੋਲ ਪੰਪ ਭੰਨ ਕੇ ਉੱਥੋਂ ਪੈਸੇ ਪੂਸੇ ਕੱਢ ਲਿਆਉਂਦੇ ਨੇ ਜੀ, ਅਤੇ ਕੋਈ ਬੈਂਕਾਂ ਦੀਆਂ ਚੋਰੀਆਂ ਜੀ।
ਹੂੰ ਹਾਂ। ਹੂੰ ਹੂੰ
ਅਤੇ ਜਿਹੜੇ ਅਸੀਂ ਸਾਨੂੰ ਜਿਹੜੀਆਂ ਕੁੜੀਆਂ ਬੁੜੀਆਂ ਛੱਡੀਆਂ ਹੋਈਆਂ, ਅਸੀਂ ਘਰਾਂ 'ਚ ਜਾ ਕੇ ਜਿਵੇਂ ਹੁਣ ਮਾਤਾ ਦੇ ਰਿੰਗ ਪੱਟ ਲਏ ਜੀ, ਜਾਂ ਕੋਈ ਉੱਥੋਂ ਸਿਲੰਡਰ ਚੱਕ ਲਿਆ ਕੁਛ ਸੰਘਾ ਕੇ ਉਹਨਾਂ ਦਾ ਜੀ, ਕੁਛ ਜੋ ਵੀ ਸਮਾਨ ਹੁੰਦਾ ਇਕੱਠਾ ਹੁੰਦਾ ਹੱਥ ਲੱਗਦਾ ਅਸੀਂ ਚੱਕ ਲੈਂਦੇ ਹਾਂ ਜੀ।
ਹੂੰ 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 ਜਿਹੜੇ ਸਕੂਲ ਦੇ ਵਿੱਚ ਬੱਚਿਆਂ ਨੂੰ ਅਗਵਾ ਕਰਦੇ ਹੋ, ਕਿਡਨੈਪ ਕਰਦੇ ਹੋ, ਉਹ ਕਿਵੇਂ ਕਰਦੇ ਹੋ ਉਹਨਾਂ ਨੂੰ?
ਹਾਂਜੀ। ਉਹ ਕਈ ਵਾਰ ਕੋਈ ਬੱਚਾ ਤੁਰ ਕੇ ਜਾਂਦਾ ਹੁੰਦਾ ਜੀ, ਕੋਈ ਗਰੀਬ ਘਰ ਦਾ ਹੁੰਦਾ ਕੋਈ, ਅੱਜ ਕੱਲ੍ਹ ਊਂ ਤਾਂ ਗੱਡੀਆਂ ਲਾਈਆਂ ਹੋਈਆਂ ਜੀ, ਜਿਹੜੇ ਤੁਰ ਕੇ ਜਾਂਦੇ ਅਸੀਂ ਇਕੱਲਾ ਦੇਖ ਕੇ ਆਸਾ ਪਾਸਾ ਦੇਖ ਕੇ ਬੱਚੇ ਨੂੰ ਲੈ ਜਾਂਦੇ ਹਾਂ ਜੀ ਚੱਕ ਕੇ, ਰੁਮਾਲ ਸੰਘਾ ਕੇ ਉੱਤੇ ਦਵਾਈ ਲਾ ਕੇ ਜੀ।
ਹੂੰ ਹੂੰ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਵੀ ਕਿਸੇ ਦੇ ਬੱਚਿਆਂ ਨੂੰ ਅਸੀਂ ਇਹੋ ਜਿਹਾ ਕੰਮ ਕੰਮ ਕਰਦੇ ਹਾਂ? ਤੁਹਾਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਹੈ ਵੀ ਅਸੀਂ ਲੋਕਾਂ ਦੇ ਬੱਚਿਆਂ ਨਾਲ ਇਹੋ ਜਿਹਾ ਧੱਕਾ ਕਰਦੇ ਹਾਂ ਵੀ।
ਅਸੀਂ ਪੈਸੇ ਦੇ ਲਾਲਚ ਅੰਨੇ ਸੀ ਵੀਰ ਜੀ, ਸਾਨੂੰ ਮਾਫ ਕਰ ਦਿਓ, ਤੁਸੀਂ ਪੁਲਿਸ ਨੂੰ ਵੀ ਫੋਨ ਕਰ ਦਿਓ ਜੀ, ਆਵੇ ਨਾ, ਅੱਗੇ ਤੋਂ ਅਸੀਂ ਇਹ ਕੰਮ ਨਹੀਂ ਕਰਾਂਗੇ ਜੀ।
ਦੇਖ ਬਾਈ, ਅਸੀਂ ਤਾਂ ਤੁਹਾਡੇ ਤੋਂ ਸਾਰਾ ਕੁਝ ਪੁੱਛ ਲਿਆ ਤੇ ਸਾਨੂੰ ਬੰਦਿਆਂ ਵਾਂਗੂ ਦੱਸ ਦਿਓ। ਇਹ ਦੱਸੋ ਵੀ ਤੁਹਾਡੇ ਤੋਂ ਜਿਹੜਾ ਕੰਮ ਕਰਵਾਉਂਦੇ ਆ, ਉਹ ਸਾਨੂੰ ਬੰਦਿਆਂ ਦਾ ਨਾਂ ਦੱਸ ਦਿਓ ਕੀ ਹੈ। ਉਹ ਯੂਪੀ ਦਾ ਕਿ ਪੰਜਾਬੀ ਹੈ? ਅਸੀਂ ਉਹ ਬੰਦੇ ਤੱਕ ਪਹੁੰਚਣਾ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਬੰਦਿਆਂ ਦਾ ਨਾਂ ਦੱਸ ਦਿਓ ਕੀ ਹੈ।
ਕੋਈ ਤੁਸੀਂ ਵੀਡੀਓ ਬੰਦ ਕਰ ਦਿਓ, ਤੁਹਾਨੂੰ ਸਾ ਸਾਰਾ ਕੁਝ ਦੱਸ ਦਾਂਗੇ ਬਾਈ।
ਵੀਡੀਓ ਅਸੀਂ ਵੀਡੀਓ ਬੰਦ ਕਰਦੇ ਹਾਂ। ਸਾਨੂੰ ਬੰਦਿਆਂ ਦਾ ਨਾਂ ਦੱਸ ਦਿਓ ਕੀ ਹੈ। ਉਹ ਪ- ਪੰਜਾਬੀ ਹੈ, ਸਿੰਘ ਹੈ, ਸ਼ਰਮਾ ਹੈ, ਪੰਡਤ ਹੈ, ਰਵੀ ਹੈ, ਕੀ ਨਾਂ? ਤੁਹਾਨੂੰ ਬੰਦੇ ਦਾ ਨਾਂ ਦੱਸ ਦਿਓ, ਅਸੀਂ ਤੁਹਾਨੂੰ ਡੱਕਾ ਨਹੀਂ ਕੁਝ ਕਹਿੰਦੇ ਬਾਈ।
ਪਤਾ ਨਹੀਂ ਜੀ, ਉਹਦਾ ਵੱਡਾ ਕੋਈ ਗੈਂਗਸਟਰ ਆ ਜੀ, ਮੈਨੂੰ ਨਾਮ ਦਾ ਨਹੀਂ ਪਤਾ ਜੀ, ਅਸੀਂ ਤਾਂ ਅੱਗੇ ਦਿਹਾੜੀ 'ਤੇ ਆਉਂਦੇ ਹਾਂ ਜੀ।
ਬਾਈ ਬੰਦੇ ਦਾ ਤੂੰ ਨਾਂ ਦੱਸ ਦੇ ਕੀ ਹੈ, ਤੈਨੂੰ ਛੱਡ ਦਿਆਂਗੇ ਅਸੀਂ। ਤੇਰੀ ਵੀਡੀਓ ਬਣੀ ਜਾਂਦੀ ਹੈ, ਫਿਰ ਤੂੰ ਇਹ ਨਾ ਕਿ ਤੇਰੇ ਪ- ਨੁਕਸਾਨ ਵੱਧ ਹੋ ਜਾਊਗਾ।
ਮੈਨੂੰ ਪਤਾ ਨਹੀਂ ਬਾਈ ਜੀ ਨਾਮ ਉਹਨਾਂ ਦਾ, ਮੈਨੂੰ ਪਤਾ ਨਹੀਂ ਹੈਗੇ ਨੇ ਊਂ ਬਹੁਤ ਵੱਡੇ ਵੱਡੇ ਨੇ ਜਿਨ੍ਹਾਂ ਨੇ ਸਾਨੂੰ ਇੱਥੇ ਭੇਜਿਆ, ਮੈਨੂੰ ਨਾਮ ਨਹੀਂ ਪਤਾ ਜੀ ਉਹਨਾਂ ਦਾ।
ਅੱਛਾ। ਹੂੰ ਹੁਣ ਤੁਸੀਂ ਇਹ ਕੰਮ ਕਰੋਗੇ?
ਨਹੀਂ ਕਰਦੇ ਜੀ, ਮਾਫੀ, ਹਾਂਜੀ ਮਾਫੀ ਮੰਗਦੇ ਆ ਜੀ।
ਪੱਕੀ ਗੱਲ ਹੈ? ਲਓ ਵੀ ਦੋਸਤੋ, ਇਹ ਕੁੜੀ ਕੈਮਰੇ ਮੂਹਰੇ ਮਾਫੀ ਮੰਗ ਰਹੀ ਹੈ, ਕਹਿੰਦੀ ਮੈਂ ਇਦੋਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦੀ। ਤੇ ਉਹ ਤਾਂ ਬਾਈ ਅਸੀਂ ਟਾਈਮ ਤੇ ਆ ਕੇ ਸਾਡਾ ਕੋਈ ਪੁੰਨ ਕੀਤਾ ਸੀਗਾ, ਜੇ ਅਸੀਂ ਟਾਈਮ ਤੇ ਨਾ ਆਉਂਦੇ ਸਾਡਾ ਕੰਮ ਹੋ ਗਿਆ ਸੀ। ਇਹਨੇ ਹੋ ਸਕਦਾ ਬੁੜੀ ਨੂੰ, ਸਾਡੀ ਨੂੰ, ਮਾਤਾ ਨੂੰ ਮਾਰ ਕੇ ਜਾਂ ਉਹਨੂੰ ਕੀ ਕਰਨਾ ਸੀਗਾ, ਉਹਦੇ ਕਾਂਟੇ ਲਾ ਲਏ ਸੀਗੇ। ਕੈਮਰਿਆਂ ਦੇ ਅਸੀਂ ਜਦੋਂ ਫੁਟੇਜ ਦੇਖੀ, ਸਾਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ ਇਹ ਲੁੱਟ ਖੋਹ ਦੇ ਨਾਲ ਨੀਤ ਨਾਲ ਆਈ ਹੈ। ਬਹੁਤ ਵੱਡੀ ਇੱਥੇ ਜਿਹੜੀ ਅਹ, ਵਾਰਦਾਤ ਹੁੰਦੀ ਹੁੰਦੀ ਬਚੀ ਹੈ। ਸੋ ਜਿਹੜੇ ਵੀਰ ਹੈ, ਭੈਣ ਹੈ, ਉਹਨਾਂ ਨੂੰ ਬੇਨਤੀ ਹੈ ਵੀ ਆਪਦੇ ਘਰੇ ਵੜਨ ਤੋਂ ਪਹਿਲਾਂ ਆਪਦੇ ਦਰਵਾਜ਼ੇ ਅੰਦਰੋਂ ਚੰਗੀ ਤਰ੍ਹਾਂ ਲਾਇਆ ਕਰੋ। ਜੇ ਕੋਈ ਬੰਦਾ ਆਉਂਦਾ ਹੈ ਤਾਂ ਉਹਨੂੰ ਆਉਣ ਨਾ ਦਿਓ, ਉਹਦੀ ਪੁੱਛਗਿੱਛ ਕਰੋ। ਜੇ ਕਿਸੇ ਦਾ ਮੂੰਹ ਬੰਨਿਆ, ਉਹਨੂੰ ਮੂੰਹ, ਤੁਸੀਂ ਮੂੰਹ ਜ਼ਿਆਦਾਤਰ ਕਿਉਂ ਬੰਨ੍ਹਦੇ ਹੋ ਬਈ, ਵੀ ਸ਼ੱਕ ਨਾ ਹੋਵੇ?
ਨਹੀਂ ਜੀ, ਕੁਛ ਤਾਂ ਧੁੱਪ ਕਰਕੇ ਜੀ, ਕੁਛ ਕੈਮਰੇ ਲੱਗੇ ਹੁੰਦੇ ਸਾਡਾ, ਫਿਰ ਕੈਮਰੇ 'ਚ ਫੇਸ ਨਹੀਂ ਆਉਂਦਾ ਜੀ।
ਅੱਛਾ, ਇਹ ਬਈ ਆਪਦੇ ਆਪ ਮੰਨੀ ਆ, ਕਹਿੰਦੀ ਵੀ ਜਿਹੜਾ ਮੂੰਹ ਅਸੀਂ ਤਾਂ ਬੰਨ੍ਹਦੇ ਵੀ ਕੈਮਰੇ 'ਚ ਫੇਸ ਨਹੀਂ ਆਉਂਦਾ।
ਹਾਂਜੀ।
ਤੇ ਧੁੱਪ ਦਾ ਨਜਾਇਜ਼ ਫਾਇਦਾ ਉਠਾ ਕੇ ਲੋਕਾਂ ਨੂੰ ਕਿਵੇਂ ਲੁੱਟਦੇ ਆ, ਕਿਵੇਂ ਅਹ, ਲੋਕਾਂ ਤੋਂ ਪੈਸਾ ਕਮਾਉਂਦੇ ਆ, ਇਹ ਤੁਹਾਨੂੰ ਅਸੀਂ ਪੂਰੀ ਵੀਡੀਓ 'ਚ ਦੱਸਤਾ। ਇਹਨਾਂ ਲੋਕਾਂ ਤੋਂ ਬਚੋ ਆਪਣੇ ਆਪ ਨੂੰ। ਜੇ ਕੋਈ ਤੁਹਾਡੇ ਘਰੇ ਬੰਦਾ ਆਉਂਦਾ, ਚਾਹੇ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਯਾਰ ਦੋਸਤ ਹੈ, ਤੁਹਾਨੂੰ ਫੋਨ ਲਾਉਂਦਾ ਹੈ, ਪਹਿਲਾਂ ਕਲੀਅਰ ਕਰੋ, ਕੈਮਰਿਆਂ ਵਿੱਚ ਦੇਖੋ ਬੰਦਾ ਕੌਣ ਹੈ, ਉਹਦੇ ਮੂੰਹ ਤੋਂ ਕੱਪੜਾ ਲਾ ਕੇ ਉਹਨੂੰ ਫੇਰ ਅੰਦਰ ਆਉਣ ਦਿਓ। ਠੀਕ ਹੈ ਜੀ। ਇਹ ਬਾਈ ਇਹਨਾਂ ਦਾ ਪਤਾ ਹੀ ਕੁਛ ਨਹੀਂ ਵੀ ਕੀ ਕਰਦੇ ਫਿਰਦੇ ਆ ਜੀ। ਇਹ ਤਾਂ ਨੁਕਸਾਨ ਹੁੰਦਾ ਹੁੰਦਾ ਰਹਿ ਗਿਆ ਬਾਈ, ਇਹਨਾਂ ਦਾ ਬਹੁਤ ਭੈੜਾ ਕੰਮ ਕਰਤਾ ਸੀਗਾ ਤੇ ਮੈਂ ਕਹਿੰਦਾ ਵੀ ਇਹੋ ਜਿਹਾ ਤਾਂ ਕਿਸੇ ਬੈਰੀ ਦੁਸ਼ਮਣ ਨਾਲ ਵੀ ਨਾ ਹੋਵੇ। ਹੁਣ ਕਰੇਂਗੀ ਕੰਮ?
ਨਹੀਂ ਜੀ।
ਲਓ ਵੀ, ਗਲਤੀ ਮੰਨ ਗਈ ਤੇ ਇਹ ਗਲਤੀ ਮੰਨਣ ਦਾ ਮਾਰ ਹੈਗੀ, ਕੱਪੜਾ ਲਾਇਆ ਥੱਲੇ ਮੂੰਹ ਨੂੰ। ਲਓ ਜੀ, ਇਹ ਸਾਡੀ ਆਰਟਿਸਟ ਹੈ ਭਰਾਵਾ ਤੇ ਅਸੀਂ ਇੱਕ ਮੈਸੇਜ ਦਿੱਤਾ ਹੈ ਤੇ ਮੈਂ Buta Grari ਹੈ ਚੈਨਲ ਤੋਂ। ਖੁਸ਼ੀ, ਦੱਸ ਬਈ ਵੀਡੀਓ ਕਿਉਂ ਬਣਾਈ ਹੈ, ਕੀ ਹੋ ਰਿਹਾ ਸਮਾਜ 'ਚ ਅੱਜ ਦੇ ਟਾਈਮ 'ਚ?
ਇਹ ਚੱਲ ਰਿਹਾ ਜੀ ਆਪਣੇ ਸਮਾਜ 'ਚ ਸਭ ਕੁਝ, ਪੰਜਾਬ 'ਚ ਖਾਸ ਕਰਕੇ।
ਹੁਣ ਗਰਮੀ ਆ ਗਈ ਬਾਈ, ਗਰਮੀ ਕਰਕੇ ਨਾ ਹੁਣ ਜ਼ਿਆਦਾਤਰ ਲੋ ਬੇਨਤੀ ਹੈ।
ਮਾਵਾਂ ਭੈਣਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਆਪਦੇ ਦਰਵਾਜ਼ੇ ਬੰਦ ਕਰਕੇ ਰੱਖੋ, ਅਲਰਟ ਰਹੋ, ਕਿਸੇ ਤੇ ਵਿਸ਼ਵਾਸ ਕਰਕੇ ਉਹਨੂੰ ਅੰਦਰ ਨਾ ਵਾੜੋ, ਦਰਵਾਜ਼ੇ 'ਚ ਮੁੜੋ।
ਹਾਂ ਹਾਂ, ਆਪਾਂ ਨੂੰ ਇਹ ਹੁੰਦਾ ਵੀ ਮੂੰਹ ਤੇ ਕੱਪੜਾ ਬੰਨਿਆ ਖਣੀ ਅੰਦਰ ਅਹ ਕੋਈ ਦੋਸਤ ਹੈ ਜਾਂ ਰਿਸ਼ਤੇਦਾਰ ਹੈ, ਬਾਹਰ ਖੋਲ ਦਿੰਦੇ ਆ, ਪਰ ਉਦੋਂ ਪਤਾ ਲੱਗਦਾ ਜਦੋਂ ਆਪਾਂ ਨੂੰ ਲੁੱਟ ਕੇ ਲੈ ਜਾਂਦੇ।
ਹਾਂਜੀ।
ਉਹਨਾਂ ਕੋਲ ਇੱਕ ਦਵਾਈ ਹੁੰਦੀ ਹੈ, ਉਹ ਸੰਘਾਉਂਦੇ ਆ ਜਾਂ ਆਪਾਂ ਆਂਢ ਗੁਆਂਢ 'ਚ ਬੰਦੇ ਨੂੰ ਉਹ ਬੋਲਣ ਵੀ ਨਹੀਂ ਦਿੰਦੀ। ਜੇ ਆਪਣੇ ਚਾਹੇ ਕੁੱਤਾ ਰੱਖਿਆ ਚਾਹੇ ਪਸ਼ੂ ਰੱਖਿਆ, ਉਹ ਝਾਕੀ ਜਾਂਦੇ ਆ, ਬੋਲ ਨਹੀਂ ਸਕਦੇ, ਭੌਂਕ ਨਹੀਂ ਸਕਦੇ।
ਖਾਸ ਕਰਕੇ ਪਾਣੀ ਧਾਣੀ ਪੀਣ ਦੇ ਬਹਾਨੇ ਆਉਂਦੇ ਆ।
ਪਾਣੀ ਦਾ ਪਾਣੀ ਪੀਣ ਦੇ ਬਹਾਨੇ ਜਾਂ ਕਹਿੰਦੇ ਵੀ ਤੁਹਾਨੂੰ ਅਸੀਂ ਤੁਹਾਡਾ ਐਡਰੈਸ ਪਤਾ ਕਰਨ ਆਏ ਹਾਂ, ਤੁਹਾਡਾ ਯੂਨਿਟਾਂ ਚੈੱਕ ਕਰਨ ਆਏ ਹਾਂ, ਤੁਹਾਡਾ ਏ ਟੀ ਐਮ ਕਾਰਡ ਲੈ ਕੇ ਆਏ ਹਾਂ, ਤੁਹਾਡਾ ਕ੍ਰੈਡਿਟ ਕਾਰਡ ਲੈ ਕੇ ਆਏ ਹਾਂ, ਤੁਹਾਨੂੰ ਸਰਕਾਰ ਨੇ ਇੰਨੇ ਪੈਸੇ ਭੇਜੇ ਆ। ਉਹਨਾਂ ਚੀਜ਼ਾਂ ਤੋਂ ਬਚੋ ਬਾਈ। ਇਹ ਚੀਜ਼ਾਂ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਪੰਜਾਬ 'ਚ। ਇਹ ਸਾਡੀ ਕਾਲਪਨਿਕ ਆਰਟਿਸਟ ਹੈ ਅ, ਸੁੱਖ ਮਾਨਸਾ ਤੋਂ। ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।